ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ ਤੇ ਤਿੰਨ ਗੱਬਣਾ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਪੂ ਤੋਂ ਡਿਟੇਲ। ਆਜੋ ਬਾਪੂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਹੈ ਪੂਰਾ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਇੱਥੇ ਨੈਣੇ ਵਾਲਾ ਘੰਡਾ ਬੰਨਾ, ਇਹ ਪਿੰਡਾਂ ਦੇ ਵਿੱਚ ਹੀ।
ਹੂੰ ਨੇੜੇ ਪਿੰਡ ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਇਹ ਬੈਠ ਦੇ ਦੇ, ਕਿਹੜਾ ਸੂਆ ਸੂਈ ਆ?
ਬਈ ਸੂਆ ਆਪਾਂ ਨੂੰ ਦੂਜਾ ਕਹਿ ਕੇ ਤੀਜਾ ਮੰਨ ਲਓ, ਲਿਆਂਦੀ ਆਪਾਂ ਦਾ ਆੜਾ ਅਗਲੇ ਨੇ ਕਹਤਾ ਆਪਾਂ ਕਹਿ ਦਿੰਦੇ, ਠੀਕ ਹੈ ਨਾ?
ਓਕੇ ਓਕੇ ਬਾਈ। ਓਕੇ ਬਾਈ, ਕਦੋਂ ਸੂਈ ਆ ਇਹ?
ਇਹ ਤੜਕੇ ਸੂਈ ਮੰਨ ਪੰਜ ਵਜੇ।
ਪੰਜ ਕੁ ਵਜੇ। ਬੱਚਾ ਕੀ ਦਿੱਤਾ?
ਜੇ ਤਾਂ ਪੈਂਡ ਬਾਲ ਗਈ ਹੈ।
ਠੀਕ ਆ, ਬੱਚਾ ਕੀ ਦੇਤਾ?
ਬੱਸਾ
ਬੱਚਾ ਦੇਤਾ। ਜੇਰ ਤਾਂ ਬਈ ਲੜ ਤੁਰਿਆ ਵਾ ਤੇ ਜੇਰ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ।
ਨਾ ਪੈ ਜਾਣੀ ਥੋੜੇ ਚਿਰ ਚ ਆ ਖੜੀ ਹੋ ਗਈ ਹੁਣ।
ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਬਾਹਲੀ ਚੰਗੀ ਜੀ, ਪੂਰਾ।
ਬੌਲਾ ਕੱਢਿਆ ਜਾਂ ਨਹੀਂ?
ਲਓ ਜੀ ਚਬਾਈ ਕਰਕੇ ਦੇ ਦੇਖਦੇ ਨੇ,
ਲੈ ਬਾਈ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਨਾ ਬਾਪੂ?
ਬਾਹ ਚੰਗਾ ਜੀ।
ਹਾਂ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਮੂਹਰੋਂ ਵੀ ਲੇਵਾ ਚੈੱਕ ਕਰ ਲਓ, ਕਮਾਲ ਦਾ ਬਈ। ਨਾੜਾਂ ਨੂੜਾਂ ਫੁੱਲ ਚੰਗੀਆਂ। ਕਿੰਨਾ ਦੁੱਧ ਦੇ ਦੂ ਬਾਪੂ ਐਸਟੀਮੇਟ ਜਾਂ?
ਦੁੱਧ ਚਾਹੀਦਾ ਹੈ ਵੀਹ ਦੇ ਆਸੇ ਪਾਸੇ ਜੀ।
ਹੂੰ ਬਰੀਡ ਇੱਕ ਨੰਬਰ ਆ ਬਾਈ, ਸੂਈ ਸਵਾਈ ਆ, ਥਣ ਲੇਵਾ ਚੰਗਾ, ਚਵਾਈ ਚੰਗੀ ਆ।
ਜੇ ਤਾਂ ਉੱਠ ਖੜੀ ਪੈ ਗਈ ਸੀ ਬਸ, ਬਾਬਾ ਤਰਪੀ ਉੱਠ ਉੱਠਣ ਨਹੀਂ ਉਹ ਹੋ ਗਈ, ਕੁੱਤਾ ਆ ਗਿਆ।
ਠੀਕ ਹੈ ਜੀ। ਹੂੰ ਲੈ ਬਾਈ, ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਮਾਲ ਆ ਬਾਈ। ਕੀ ਮੁੱਲ ਆ ਬਾਪੂ ਜਾਇਜ਼?
ਮੁੱਲ ਬਈ ਸੱਤਰ ਹਜ਼ਾਰ ਹੈ।
ਮਾਨਤਾਨ ਹੋ ਜੂ?
ਹਾਂ ਹੋ ਜੂਗਾ, ਤਿੰਨ ਗਾਂਗਾਂ ਦਾ ਆਪਾਂ ਸੱਤਰ ਸੱਤਰ ਹੀ ਕਰਨਾ, ਇੱਕ ਰੇਟ ਹੀ ਰੱਖਿਆ
ਓਕੇ ਜੀ, ਮੁੱਲ ਬਈ ਸੱਤਰ ਹਜ਼ਾਰ ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਬਿਨਾਂ ਏਜੰਸੀ ਤੋਂ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ, ਤੋਰਾ ਬਰੀਡ ਇੱਕ ਨੰਬਰ ਆ, ਲੇਵਾ ਚੰਗਾ, ਮੁੱਲ ਜਾਇਜ਼ ਆ, ਮਾਨਤਾਨ ਹੋ ਜਾਣਾ, ਬੈੜ ਚੰਗੀ ਆ ਬਾਈ, ਸੂਈ ਸਵਾਈ ਆ। ਬਾਕੀ ਚਵਾਈ ਬਹੁਤ ਚੰਗੀ ਆ, ਠੰਡੀ ਸੀਲ ਆ ਕਿ ਨਹੀਂ ਬਾਪੂ?
ਬਾਈ ਠੰਡੀ ਤੇ ਜ਼ਿਆਦਾ ਚੰਗੀ ਚਵਾਈ ਹੈ।
ਕੋਈ ਹਾਂ, ਕੋਈ ਨਿਆਣਾ ਨਹੀਂ ਪਾਇਆ ਬਾਪੂ ਨੇ, ਕੋਈ ਬੱਚਾ ਨਹੀਂ ਲਾਇਆ।
ਨਾ ਨਾ ਨਾ, ਜਿਵੇਂ ਮਰਜ਼ੀ ਆਪਣਾ ਪਸ਼ੂ ਗਰਮ ਨਹੀਂ ਹੋਊ ਜਮੇ।
ਲੈ ਬਈ, ਨੇੜੇ ਤੋਂ ਚੈੱਕ ਕਰ ਲਓ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਮਾਰ ਕੇ ਪਿੱਛੇ ਪਿੱਛੇ ਦਿਖਾ ਦੇ।
ਕਿਆ ਬਾਤ ਆ ਭਾਈ।
ਜੇ ਪੈ ਜੂ ਮੇਰਾ ਵੀਹ ਕੁ ਮਿੰਟਾਂ 'ਚ।
ਹੂੰ ਸਹੀ ਗੱਲ। ਅੱਗੇ ਦੋ ਨੰਬਰ ਗੱਬਣ ਇਹ, ਕਿਹੜਾ ਸੂਆ ਜੀ?
ਗੱਬਣ ਬਾਈ ਗੱਬਣ, ਸੂਆ ਦੂਜਾ ਪਿਓਰ।
ਕਿੰਨੇ ਦਿਨ ਲਊਗੇ?
ਦਿਨ ਇਹ ਮਾੜਾ ਲੈ ਜੂ, ਮਤਲਬ ਚਾਰ ਖਜੇ, ਚਾਰ ਪੰਜ।
ਚਾਰ ਦਿਨ, ਠੀਕ।
ਠੰਡੀ ਹੱਥ ਮਾਰ ਕੇ ਦਿਖਾਤਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਢਿੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਸੂਣ।
ਹਾਂ ਜੀ, ਹਾਂ ਹਾਂ,
ਥਣ ਦੇਖੋ ਇੱਕ ਨੰਬਰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਤੇ ਲੇਵਾ ਦੇਖੋ ਬਈ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ।
ਬਾਹਲੇ ਚੰਗੇ ਥਾਂ ਥੂਣ ਲੱਗੇ। ਆਪਾਂ ਥਾਂ ਦੇ ਤੇ ਚਵਾਈ ਦੀ ਮਾੜੀ ਨਹੀਂ ਲੈਂਦੇ।
ਠੀਕ ਹੈ ਜੀ। ਹੂੰ ਬਾਕੀ ਬਈ ਬਰੀਡ ਇੱਕ ਨੰਬਰ ਆ, ਚਮਕ ਚੰਗੀ ਆ, ਫੇਸ ਫੂਸ ਪੂਰਾ ਚੰਗਾ ਬਈ, ਕਿਸੇ ਪਾਸੋਂ ਕਰਮ ਵਾਲੀ ਕੋਈ ਬਾਕੀ ਗਰਮੀ ਨਹੀਂ ਮੰਨਦੀ। ਨਹੀਂ ਬਾਪੂ?
ਨਾ ਨਾ ਜੀ, ਆਪਾਂ ਮਾਲ ਹੀ ਗਰਮੀ ਆ ਜਾਂਦੇ।
ਹਾਂ, ਗਰਮੀ ਨਹੀਂ ਮੰਨਦੀ, ਫੈਂਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਬਰੀਡ ਚੈੱਕ ਕਰੋ, ਤੋਰਾ ਚੈੱਕ ਕਰੋ, ਲੇਵਾ ਕਮਾਲ ਦਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕਿੰਨਾ ਦੁੱਧ ਦੇ ਦੂ ਬਾਪੂ ਐਸਟੀਮੇਟ ਜਾਂ?
ਬਸ ਦੇ ਦੂ ਜੀ, ਨੇੜੇ ਹੀ ਵੱਜੂ ਇੰਨੇ ਦੀ, ਵੀਹ ਦੇ, ਵੀਹ ਤੋਂ ਵੱਧ ਵੀ ਸਕਦੀ ਹੈ, ਜਾਣੀ ਬਹਿੜਾ ਚ ਹੈ।
ਠੀਕ ਆ। ਹੂੰ
ਬਾ ਵੀਹ ਦੇ ਨੇੜੇ ਤੇੜੇ ਮੰਨੋ ਆਪਾਂ, ਜਿਵੇਂ ਅਗਲੇ ਨੇ ਦੱਸਿਆ ਉਵੇਂ ਹੀ ਦੱਸਿਆ, ਤੇ ਬਾਕੀ ਦੇ ਦੱਸ ਦੇਗਾ ਵੀ ਬਹਿੜਾ ਜਾਨ ਚ ਹੈ ਬਹਿੜਾ ਚਮਕ ਵਾਲੀਆਂ।
ਸਹੀ ਆ, ਸਹੀ ਗੱਲ ਆ। ਕੀ ਮੁੱਲ ਆ ਬਾਪੂ ਜਾਇਜ਼ ਜਿਹਾ ਫਿਰ ਇਹਦਾ?
ਦੇਖੋ ਬਾ ਇੱਕੋ ਹੀ ਮੁੱਲ ਹੈ ਨਾ ਤਿੰਨਾਂ ਦਾ, ਸੱਤਰ ਹੀ ਹੈ।
ਸੱਤਰ ਹਜ਼ਾਰ। ਠੀਕ ਆ, ਸੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਬੈੜ ਚੰਗੀ ਆ, ਚਮਕ ਵਾਲੀ ਆ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਕੀ 'ਚ ਫੁੱਲ ਆ ਬਾਈ। ਕੱਲੀ ਕੱਚੀ ਕੱਚੀ ਆ ਬਸ, ਇਹ ਇੱਕ ਦੋ ਕੁ ਦਿਨ ਹੀ ਲਊ ਬਸ ਹਨਾ ਜੀ, ਇੱਕ ਦੋ ਦਿਨ ਹੀ ਲਊ, ਇੱਕ ਦੋ ਦਿਨ ਹੀ ਲਊਗੀ।
ਬਸ ਹਾਂ, ਇੱਕ ਦੋ ਦਿਨ ਜੀ।
ਤੇ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ, ਲੇਵਾ ਫਿਟਿੰਗ ਵਾਲਾ ਬਹੁਤ ਚੰਗਾ ਲੈ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਿ ਨਹੀਂ ਬਾਪੂ?
ਹਾਂ ਜੀ ਹਾਂ, ਲਓ ਜੀ, ਦੁਬਾਰੇ ਹੱਥ ਫੇਰ ਮਾਰ ਕੇ
ਹੂੰ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਅੱਗੇ ਬਾਪੂ ਤਿੰਨ ਨੰਬਰ ਕਿਹੜਾ ਸੂਆ ਜੀ?
ਸੂਆ ਦੂਜੇ ਹੈ ਜੀ।
ਦੂਜਾ। ਕਿੰਨੇ ਦਿਨ ਲਊ?
ਇਹ ਲੈ ਜੂ ਹਜੇ ਜੀ ਪੰਜ ਛੇ ਦਿਨ।
ਪੰਜ ਤੋਂ ਛੇ ਦਿਨ। ਠੀਕ।
ਹਾਂ, ਹਜੇ ਨਾ ਥੋੜਾ ਉਦੋਂ ਕੱਚੀ ਹੈ ਥੋੜੀ ਜਿਹੀ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਠੱਠ ਬਹੁਤ ਮਾਂ ਕਹਿੰਦਾ ਥਣ ਹੀ ਬੜਾ ਕਮਾਲ ਦਾ ਹਨਾ।
ਲੈ ਆ ਸੀ ਮੇਰੇ ਚੱਡਾ ਤੇ ਕਾਟ ਹੀ ਕੱਢ ਦੇਣਾ ਜੀ। ਹਾਂ, ਇਹ ਕੱਢੂ ਬਾਈ ਪੱਚੀ ਦੇ ਲੀਟਰ ਦੇ ਨੇੜੇ ਲੈ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਲੀ ਕੱਚੀ ਕੱਚੀ ਆ ਬਸ।
ਮੁੱਲ ਆਪਾਂ ਇੱਕੋ ਹੀ ਰੱਖਤਾ ਤੇ ਚੱਲ ਕਿਸੇ ਇਕੱਠਕਾ ਕੁੱਠਕਾ ਜਾਣੀਆਂ ਹੁਣ ਤੇ
ਹੂੰ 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 ਲੈ ਬਈ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਬਰੀਡ ਇੱਕ ਨੰਬਰ ਆ।
ਗਾਂ ਚੰਗੀ ਬਹੁਤ ਹੈ ਵੀ।
ਖੋਲ ਦੇ ਬਾਪੂ, ਤੋਰ ਦੇ। ਬਾਕੀ ਵੱਡੀ ਖਾਸੀਅਤ ਬਈ ਚਾਰ ਗਾਵਾਂ ਨੇ, ਚਾਰ ਹੀ ਨਹੀਂ ਗਰਮੀ ਮੰਨਦੀਆਂ।
ਨਾ,
ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ, ਬਰੀਡ ਬਹੁਤ ਚੰਗੀ ਆ ਕਿ ਨਹੀਂ ਬਾਪੂ?
ਇੱਕ ਨੰਬਰ ਹੈ ਜੀ ਗਾਂਗਾ, ਹੁਣ ਵੀ ਦੇਖਦੇ ਤੁਸੀਂ ਵੀ ਅੱਗੇ ਬਣਾਉਣੀ ਹੈ।
ਹੂੰ ਫੇਸ ਬੜਾ ਪਿਆਰਾ ਲੈ, ਕਿਆ ਬਾਤ ਆ ਬਈ, ਬਰੀਡ ਇੱਕ ਨੰਬਰ, ਕੱਦ ਥਣ ਲੇਵਾ ਇੱਕ ਨੰਬਰ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਲੈ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕਮਾਲ ਆ ਬਈ। ਮੁੱਲ ਇਹਦਾ ਵੀ ਸੱਤਰ ਹਜ਼ਾਰ ਹੀ ਰਹੂ।
ਸੱਤਰ ਜੀ, ਜਾਤੀ ਦਾ ਅੱਡ ਕਰਾਂਗੇ ਜੀ ਕੱਲੀ ਦਾ।
ਠੀਕ ਹੈ ਜੀ, ਠੀਕ ਹੈ ਜੀ, ਸੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਈ। ਬੈੜ ਚੰਗੀ ਆ, ਬਰੀਡ ਇੱਕ ਨੰਬਰ ਆ, ਪ੍ਰਿੰਟ ਚੰਗਾ, ਕੱਦ ਚੰਗਾ, ਪਲੀ ਵੀ ਆ, ਥਣ ਲੇਵਾ ਚੰਗਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ। ਕਿਆ ਬਾਤ ਆ ਬਈ, ਤੋਰਾ ਚੈੱਕ ਕਰੋ, ਇੱਕ ਨੰਬਰ ਆ। ਮੁੱਲ ਇਹਦਾ ਵੀ ਸੱਤਰ ਹਜ਼ਾਰ ਆ, ਮਾਨਤਾਨ ਹੋ ਜਾਣਾ।
ਅੱਗੇ ਬਾਪੂ ਜਰਸੀ, ਕਿਹੜਾ ਸੂਆ ਜੀ?
ਆਹ ਸਮਾਰ ਕੇ ਦਿਖਾ ਦੇ ਮੜੀ ਜੀ।
ਹੂੰ, ਲੈ ਥਣ ਲੇਵਾ ਦੁਬਾਰੇ ਚੈੱਕ ਕਰ ਲਓ, ਇੱਕ ਨੰਬਰ ਲੇਵਾ ਲੈ।
ਇਧਰੋਂ ਦਿਖਾ ਦੇ। ਠੰਡੀ ਠੁੰਡੀ ਜੀ ਆਪਣੀ ਗਾਹ ਨਹੀਂ ਆਪਾਂ ਗਰਮ ਲਵਾਂਗੇ।
ਹੂੰ, ਸਹੀ ਹੈ ਬਾਈ। ਜਰਸੀ ਕਿਹੜਾ ਸੂਆ ਮੈਂ?
ਇਹ ਦੂਜਾ ਪਿਓਰ ਜੀ।
ਕਿੰਨੇ ਦਿਨ ਲਊ?
ਇਹ ਲੈ ਜੂ ਜੀ ਮੇਰੇ ਹਿਸਾਬ ਚ ਬਸ ਦੋ ਤਿੰਨ ਕੁ ਦਿਨ ਇਹ ਲਊ।
ਦੋ ਤਿੰਨ ਦਿਨ ਹੀ ਲਊ, ਠੀਕ ਆ।
ਹਾਂ ਲਓ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਵੱਧ ਲੈ ਜੂ, ਪੰਜ ਛੇ ਦਿਨ ਲੈ ਜੂ ਹਜੇ।
ਪੰਜ ਛੇ ਦਿਨ ਲੈ ਜਾਊ ਹਨਾ।
ਹਾਂ, ਕੱਚੀ ਜ਼ਰੂਰ ਹੈ, ਥਣ ਥੁਣ ਦਾ ਲੇਖਾ ਹੀ ਨਹੀਂ ਕੋਈ, ਬਾਕੀ ਠੰਡੀ।
ਹੂੰ, ਕੱਚੀ ਕੱਚੀ ਢਿੱਲਾਂ ਦੇਖੋ ਸਾਰੀਆਂ ਢਿੱਲਾਂ ਗਾ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ, ਠੰਡੀ ਫੁੱਲ। ਕਿੰਨਾ ਦੁੱਧ ਦੇ ਦੂ ਬਾਪੂ ਐਸਟੀਮੇਟ ਜਾਂ?
ਇਹ ਚਾਹੀਦਾ ਅਠਾਰਾਂ ਉੱਨੀ ਲੀਟਰ ਜੀ, ਸੌਖਾ ਜੀ।
ਹੂੰ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬਰੀਡ ਇੱਕ ਨੰਬਰ ਆ, ਤੋਰਾ ਚੈੱਕ ਕਰ ਲਓ, ਚਮਕ ਚੰਗੀ ਹੈ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼?
ਇਹਦਾ ਮੁੱਲ ਪੈਂਹਠ ਹਜ਼ਾਰ ਜੀ।
ਮਾਨਤਾਨ ਹੋ ਜੂ?
ਹੋ ਜੂਗਾ ਜੀ, ਹੋ ਜੂ, ਲਾਜ਼ਮੀ ਕਰਾਂਗੇ।
ਠੀਕ ਹੈ ਜੀ।
ਆ ਗਿਆ ਤਾਂ ਬੰਦਾ ਦੂਰੋਂ ਚੱਲ ਕਹਿੰਦਾ ਕਰਾਂਗੇ ਫਿਰ।
ਹੂੰ, ਓਕੇ ਜੀ। ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ, ਥਣ ਲੇਵਾ ਚੰਗਾ, ਆਰਡਰ ਚੰਗਾ, ਕੱਲੀ ਕੱਚੀ ਕੱਚੀ ਹੋਈ ਆ, ਬਸ ਦਿਨ ਆਹੀ ਪੰਜ ਚਾਰ ਲਊਗੀ ਤੇ ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਾਕੀ ਠੰਡੀ ਫੁੱਲ ਆ, ਬਰੀਡ ਫੁੱਲ ਆ, ਬਾਕੀ ਮੰਗ ਫੁੱਲ ਜਰਸੀ ਦੀ।
ਗਰਮ ਆਪਣੀ ਕੋਈ ਗਾਂ ਨਹੀਂ, ਸਾਰਿਆਂ ਦੇ ਆਪਾਂ ਵੇਖ ਕੇ ਬੇਹੱਥ ਫੇਰ ਕੇ ਦਿਖਾਤਾ, ਮੂਹਰੋਂ ਲਾ ਦੇ ਲਓ ਨਾ।
ਹੂੰ ਹੂੰ, ਲੈ ਇਧਰੋਂ ਲੇਵਾ ਚੈੱਕ ਕਰੋ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਪਿਆ ਕਰਮਾਂ ਵਾਲੀ ਦਾ।
ਬਾਕੀ ਜੀ ਮੰਗਦੇ ਹੈ ਦੋ ਚਾਰ ਕਾ, ਮੈਂ ਕਿਹਾ ਚੱਲ ਇੱਕ ਲਿਆਵਾਂ,
ਬਾਕੀ ਹਾਂ, ਬਾਕੀ ਮੁੱਲ ਵੀ ਜਾਇਜ਼ ਆ ਯਾਰ, ਮਾਨਦਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਆਪਾਂ ਸਹੀ ਮੁੱਲ ਕਰਿਆ ਜੀ।
ਬੈੜ ਦੇਖੋ, ਸੂਈ ਸਵਾਈ ਬਹੁਤ ਚੰਗੀ ਆ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।